ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Ludhiana dairy farm ਤੇ ਜੀ। ਅੱਜ ਦੀ ਵੀਡੀਓ ਆਪਾਂ ਜਗਰਾਉਂ ਪਸ਼ੂ ਮੰਡੀ ਤੋਂ ਬਣਾਉਂਦੇ ਪਏ ਹੈਗੇ ਆ। ਇਹ ਮੰਡੀ ਜੀ ਜਗਰਾਉਂ ਸ਼ਹਿਰ ਤੋਂ ਪੰਜ ਕਿਲੋਮੀਟਰ ਪਹਿਲਾਂ ਆਂਦੀ ਹੈਗੀ ਆ।
ਇਹ ਮੰਡੀ ਹਰ ਮਹੀਨੇ ਦੀ ਤੇਈ ਤਰੀਕ ਨੂੰ ਲੱਗਦੀ ਹੈ।
ਆਜੋ, ਬਾਕੀ ਆਪਾਂ ਗੱਲਬਾਤ ਅੰਦਰ ਬਾਈਆਂ ਨਾਲ ਕਰਾਂਗੇ ਜਿਹੜੇ ਮੱਝਾਂ ਗਾਵਾਂ ਵੇਚਣ ਲਈ ਲਿਆਏ ਹੋਣਗੇ। ਵੀਡੀਓ ਨੂੰ ਐਂਡ ਤੱਕ ਬਨੇ ਰਹਿਓ ਤੇ ਜਿਸ ਕਿਸੇ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਉਹ ਚੈਨਲ ਸਬਸਕ੍ਰਾਈਬ ਕਰ ਲਿਓ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ।
ਬਾਈ ਜੀ, ਪਹਿਲਾਂ ਤੁਸੀਂ ਨਾਮ, ਐਡਰੈਸ ਤੇ ਮੋਬਾਈਲ ਨੰਬਰ ਦੱਸ ਦਿਓ।
ਨਾਮ ਮੇਰਾ ਵੀਰੇ ਪ੍ਰਵਿੰਦਰ ਸਿੰਘ ਆ।
ਹਾਂਜੀ।
ਨੰਬਰ ਹੈਗਾ ਨੜਿੰਨਵੇਂ ਛੇ ਅਠਾਸੀ ਅਠਤਾਲੀ ਅੱਠ ਸੌ ਚੁਹੱਤਰ।
ਬਾਈ ਜੀ, ਐਡਰੈਸ ਦੱਸ ਦਿਓ ਇੱਕ ਵਾਰੀ।
ਐਡਰੈਸ ਵੀਰੇ ਆਪਣਾ ਮਾਛੀਵਾੜਾ ਸਾਹਿਬ ਤੋਂ।
ਅੱਛਾ ਜੀ।
ਹਾਂਜੀ।
ਇਹ ਲੁਧਿਆਣੇ 'ਚ ਪੈਂਦਾ ਭਾਈ ਜੀ?
ਇਹ ਲੁਧਿਆਣਾ ਜ਼ਿਲ੍ਹਾ ਜੀ।
ਬਾਈ ਐਸੇ ਕਿੰਨੇ ਡੰਗਰ ਲਿਆਏ ਹੋ?
ਆਪਣੇ ਹੈਗੇ ਛੇ ਸੱਤ ਵੈੜੀਆਂ ਜੀ।
ਅੱਛਾ, ਆਹ ਵੈੜੀ ਇੱਕ ਵਾਰ ਤੋੜ ਕੇ ਦਿਖਾਓ।
ਹਾਂਜੀ, ਦੇਖੀ ਵੀਰ ਮਾੜਾ ਜਿਹਾ।
ਮੋੜ ਲਓ ਭਾਈ, ਮੋੜ ਲਓ।
ਆਇਆ।
ਥਾਂ ਤੋਂ ਦੇਖੋ, ਗਾਂ ਨੂੰ ਬੜਾ ਚੰਗਾ ਲੱਗਾ, ਤੋਰਾ ਤੋਰਾ ਵੀ ਗਾਂ ਦਾ ਚੰਗਾ ਹੈਗਾ। ਬਾਈ, ਇਹਦੀ ਡਿਟੇਲ ਦੱਸੋ ਮਾੜੀ ਜੀ।
ਤੇਲ ਵੀਰੇ ਸੋਨੇ ਵਾਲੀ ਹੈ ਇਹ, ਲੈ ਜਾਓ ਹਫਤਾ ਦੁੱਧ।
ਅੱਛਾ ਜੀ, ਹਫਤਾ ਕੱਢਦੀ ਹੈ ਹਲੇ।
ਹਾਂਜੀ, ਤੀਹ ਪੈਂਤੀ ਲੀਟਰ ਦੁੱਧ ਦੀ ਚਵਾਈ ਹੈ ਇਹਦੀ।
ਅੱਛਾ, ਪਲੂਨ ਨੇ ਕਿੰਨਾ ਸੂ ਕਿੰਨਾ ਕੁ ਦੁੱਧ ਦਿੱਤਾ ਜੀ?
ਹਾਂਜੀ, ਪਲੂਣ ਤੀਹ ਕੁ ਕਿਲੋ ਦਾ ਰਿਕਾਰਡ ਹੈਗਾ ਹੁਣ ਇਸ ਤੇ ਮੇਡ।
ਅੱਛਾ, ਐਤਕੀ ਦੂਜੇ ਸੂਏ ਸੂਣਾ ਹੈਗਾ।
ਹਾਂਜੀ, ਦੂਜੇ ਸੂਏ ਸੂਣੀ ਹੈ, ਪੈਂਤੀ ਕਿਲੋ ਦੀ ਹੈਗੀ ਹੈ ਜੀ।
ਅੱਛਾ ਜੀ, ਉਹ ਤਾਂ ਠੰਡੀ ਠੰਡੀ ਹੈ ਪੂਰੀ, ਹੱਥ ਤੇ ਫੇਰ ਕੇ ਦਿਖਾ ਦਿਓ ਇੱਕ ਵਾਰ ਜੀ।
ਹਾਂ ਬਿਲਕੁਲ ਸੀਲ ਸਾਊ ਜੀ।
ਬਾਈ, ਇਹਦੀ ਫਿਰ ਡਿਮਾਂਡ ਕੀ ਕਰਦੇ ਹੋ ਜੀ?
ਡਿਮਾਂਡ ਵੀਰੇ ਦਾ ਇੱਕ ਲੱਖ ਪੰਜ ਹਜ਼ਾਰ ਰੁਪਏ ਕਰਦੇ ਆ ਵੀਰੇ, ਮਾਨਤਾਨ ਹੋ ਜਾਊਗਾ ਜੀ।
ਅੱਛਾ, ਬਾਕੀ ਮਾਨਤਾਨ ਹੋ ਜਾਊਗਾ ਜੀ। ਫੇਰ ਵੀ ਕਿੱਥੇ ਤੱਕ ਛੱਡ ਦੋਗੇ, ਇੱਕ ਵਾਰੀ ਦੱਸ ਦਿਓ ਕਿੰਨੇ ਕੁ ਦੀ ਦੇਣੀ ਆ?
ਉਹੀ ਲੱਖ ਦੇ ਲਵੇ ਤੋਂ ਛੱਡ ਦਾਂਗੇ, ਹੋਰ ਪੰਜ ਚਾਰ ਹਜ਼ਾਰ ਛੋੜ ਵੀ ਕਰ ਦਾਂਗੇ ਜੇ ਕੋਈ ਆਪਣਾ ਖਾਸ ਲਿਹਾਜੀ ਹੋਇਆ।
ਲੱਖ ਦੀ ਦੇ ਦੋਗੇ? ਚਲੋ, ਅਗਲੀ ਭਾਈ ਇੱਕ ਵਾਰ ਦਿਖਾਓ, ਅਗਲੀ ਗਾਂ ਕਿਹੜੀ ਦਿਖਾਣੀ ਹੈ ਉਹ ਦਿਖਾਓ।
ਹਾਂਜੀ, ਅਗਲੀ ਵਾਰੀ ਆਇਆ ਆਪਣੀ।
ਇਹਦੀ ਭਾਈ ਪਹਿਲਾਂ ਡਿਟੇਲ ਦੱਸੋ।
ਇਹ ਵੀ ਸੂਣੇ ਵਾਲੀ ਹੈ ਜੀ।
ਅੱਛਾ, ਇਹ ਕਿੰਨਾ ਕੁ ਟਾਈਮ ਕੱਢਦੀ ਹੈ ਹਲੇ?
ਇਹ ਹਜੇ ਲੈ ਜੂ ਦਸ ਬਾਰਾਂ ਦਿਨ।
ਅੱਛਾ, ਦਸ ਬਾਰਾਂ ਦਿਨ ਕੱਢਦੀ ਆ।
ਹਾਂਜੀ, ਸੇਮ ਇੱਕੋ ਘਰੋਂ ਆਈਆਂ ਨੇ ਬੱਚੀਆਂ, ਇੱਕੋ ਫਾਰਮ ਦੀਆਂ ਨੇ।
ਅੱਛਾ ਅੱਛਾ, ਇਹਨੇ ਵੀ ਦੂਜੇ ਸੂਏ ਸੂਣਾ।
ਹਾਂਜੀ, ਇਹਨੇ ਵੀ ਦੂਏ ਸੂਏ ਸੂਣਾ।
ਤੇ ਇਹਦਾ ਦੁੱਧ ਰਿਕਾਰਡ ਵਗੈਰਾ?
ਇਹਦਾ ਵੀ ਰਿਕਾਰਡ ਵਧੀਆ ਖਰਾ, ਜ਼ਿਆਦਾ ਨਹੀਂ, ਪੱਚੀ ਪਲੱਸ ਹੀ ਹੈ ਵੀ।
ਅੱਛਾ, ਐਤਕੀ ਦੂਜੇ ਸੂਏ ਪੱਚੀ ਪਲੱਸ ਦੇ ਦੂਗੀ।
ਹਾਂਜੀ,
ਇਹ ਵੀ ਇੱਕ ਵਾਰ ਤੋੜ ਕੇ ਦਿਖਾ ਦਿਓ ਭਾਜੀ।
ਵੀ ਗਾਂ ਦਾ ਥਣ ਥੁਣ ਦੇਖੋ, ਥਣ ਥੁਣ ਬੜਾ ਚੰਗਾ ਲੱਗਾ ਹੈਗਾ। ਅਡਰ ਕੁਆਲਿਟੀ ਵੀ ਬੜੀ ਚੰਗੀ ਹੈ ਗਾਂ ਦੀ। ਕੱਦ ਵਜਨ ਫੁੱਲ ਹੈ ਗਾਂ ਦਾ। ਘੁਮਾ ਲਓ ਭਾਈ, ਘੁਮਾ ਲਓ। ਫੇਸ ਬਿਊਟੀ ਵੀ ਗਾਂ ਦੀ ਬੜੀ ਚੰਗੀ ਆ। ਭਾਈ, ਇਹਦੀ ਕੀ ਡਿਮਾਂਡ ਕਰਦੇ ਹੋ ਜੀ?
ਇਹਦਾ ਇਹਦਾ ਸੇਮ ਹੀ ਰੇਟ ਇੱਕ ਲੱਖ ਪੰਜ ਹਜ਼ਾਰ ਰੁਪਈਆ।
ਅੱਛਾ, ਮਾਨ ਕਰ ਦੋਗੇ ਭਾਜੀ ਆਏਗਾ ਇਹਦਾ?
ਮਾਣ ਤਾਂ ਕਰਾਂਗੇ।
ਇੱਕ ਵਾਰ ਆਪਣਾ ਮੋਬਾਈਲ ਨੰਬਰ ਫੇਰ ਦੱਸ ਦਿਓ।
ਉਨਾਨਵੇਂ ਛੇ ਅਠਾਸੀ ਅੜਤਾਲੀ ਅੱਠ ਸੌ ਚੁਹੱਤਰ।
ਠੀਕ ਹੈ ਭਾਜੀ, ਠੀਕ ਹੈ ਜੀ। ਬਾਈ ਛੇ ਸੱਤ ਡੰਗਰ ਲਿਆਇਆ ਆ, ਦੋ ਗਾਈਆਂ ਤੋੜ ਕੇ ਦਿਖਾਈਆਂ, ਪੂਰੀ ਟੋਪ ਦੀਆਂ ਹੈਗੀਆਂ। ਅਡਰ ਕੁਆਲਿਟੀ ਦੇਖੋ, ਦੋਨੋਂ ਹੀ ਗਾਈਆਂ ਬੜੀ ਚੰਗੀਆਂ ਜੀ। ਕੀ ਗੱਲ ਭਾਜੀ?
ਸਤਿ ਸ਼੍ਰੀ ਅਕਾਲ ਜੀ।
ਭਾਜੀ, ਪਹਿਲਾਂ ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਮੇਰਾ ਨਾਮ ਹੈ ਜੀ ਨਦੀਮ ਮੁਹੰਮਦ।
ਅੱਛਾ ਜੀ, ਐਡਰੈਸ ਭਾਜੀ?
ਐਡਰੈਸ ਹੈਗਾ ਬਿਸ਼ਨਗੜ੍ਹ,
ਅੱਛਾ, ਜ਼ਿਲ੍ਹਾ ਭਾਈ ਕਿਹੜਾ ਪੈਂਦਾ ਇਹਨੂੰ?
ਜ਼ਿਲ੍ਹਾ ਸੰਗਰੂਰ, ਨਾਮਰੇ ਕੋਲਾ।
ਅੱਛਾ, ਮਲੇਰਕੋਟਲਾ ਪੈਂਦਾ ਹੈ। ਅੱਜ ਫਿਰ ਭਾਜੀ ਇੱਕ ਝੋਟੀ ਲਿਆਏ ਹੋ?
ਹਾਂਜੀ ਹਾਂਜੀ, ਝੋਟੀ ਲੈ ਕੇ ਆਂਦੇ ਆ ਵੀਰੇ ਜੀ।
ਅੱਛਾ, ਪਹਿਲਾਂ ਇਹਦੀ ਡਿਟੇਲ ਦੱਸ ਦਿਓ ਭਾਜੀ।
ਇਹਦੀ ਪੰਦਰਾਂ ਕਿਲੋ ਦੀ ਗਰੰਟੀ ਹੈ ਜੀ।
ਅੱਛਾ ਅੱਛਾ, ਪੰਦਰਾਂ ਕਿਲੋ ਗਾਰੰਟੀ ਹੈ।
ਇਹ ਤੀਏ ਤੀਏ ਸੂਏ ਹੈ।
ਅੱਛਾ, ਤੀਜੇ ਸੂਏ ਸੂਣਾ, ਪੰਦਰਾਂ ਕਿਲੋ ਦੀ ਗਾਰੰਟੀ ਹੈਗੀ ਆ।
ਹਾਂਜੀ, ਤੀਜੇ ਸੂਏ ਸੂੰਦੀ ਹੈ। ਹਾਂਜੀ, ਪੰਦਰਾਂ ਕਿਲੋ ਪੰਦਰਾਂ।
ਕੱਦ ਕੁੱਦ ਪੂਰਾ ਹੈਗਾ। ਇੱਕ ਵਾਰ ਭਾਈ ਖੋਲ ਲਓ।
ਹਾਂਜੀ, ਅਸੀਂ ਖੋਲ ਲੈਂਦੇ ਹਾਂ।
ਕੱਦ ਕੁੱਦ ਦੇਖ ਸਕਦੇ ਹੋ ਪੂਰਾ ਹੈਗਾ, ਵਜਨ ਵਜਨ ਪੂਰਾ ਹੈਗਾ ਮਾਈ ਦਾ।
ਮਾੜਾ ਜਿਹਾ ਗੱਲ।
ਇੱਕ ਵਾਰ ਅਡਰ ਕੁਆਲਿਟੀ ਦੇਖੋ। ਬਾਈ ਕਹਿੰਦਾ ਪੰਦਰਾਂ ਸੋਲਾਂ ਕਿਲੋ ਦੀ ਗਾਰੰਟੀ ਤੇ ਆਈ ਹੈਗੀ ਆ। ਮੋੜ ਲਓ, ਮੋੜ ਲਓ ਭਾਜੀ। ਲੰਬਾਈ ਲੰਬਾਈ ਪੂਰੀ ਹੈਗੀ ਆ, ਕੱਦ ਵਜਨ ਵੀ ਪੂਰਾ ਹੈਗਾ। ਥਣ ਥੁਣ ਵੀ ਬੜਾ ਚੰਗਾ ਲੱਗਾ, ਥਣ ਥੁਣ ਪੂਰੇ ਗੈਪ ਤੇ ਲੱਗਾ ਹੋਇਆ। ਬਾਈ, ਇਹਦਾ ਕੀ ਮੁੱਲ ਕਰਦੇ ਹੋ ਫਿਰ?
ਇਹਦਾ ਮੁੱਲ ਕਰਦੇ ਆ ਜੀ ਅਸੀਂ ਡੇਢ ਲੱਖ ਰੁਪਈਆ।
ਅੱਛਾ, ਡੇਢ ਲੱਖ ਰੁਪਏ। ਕਿੰਨੇ ਦੀ ਦੇ ਦੋਗੇ ਜੀ?
ਅਸੀਂ ਦੇ ਦਾਂਗੇ ਜੀ ਇੱਕ ਤੀਹ ਨੂੰ ਮੈਚ ਦੇ ਦਾਂਗੇ।
ਇੱਕ ਦਿਨ ਦੇ ਦੋਗੇ ਜੀ?
ਹਾਂਜੀ,
ਚਲੋ, ਪੰਦਰਾਂ ਸੋਲਾਂ ਕਿਲੋ ਦੀ ਗਾਰੰਟੀ ਦੇ ਆਈ ਹੈਗੀ ਆ।
ਸੋਲਾਂ ਪੰਦਰਾਂ ਸੋਲਾਂ ਕਿਲੋ ਦੀ ਗਰੰਟੀ ਨਾਲ ਮੈਚ ਦੇਵਾਂਗੇ ਜੀ।
ਚਲੋ ਵਧੀਆ। ਮੱਝ ਮੁੱਝ ਦੀ ਕੁਆਲਿਟੀ ਦੇਖ ਲਓ, ਪੂਰੀ ਚੰਗੀ ਹੈਗੀ ਆ, ਕੱਦ ਕੁੱਦ ਵੀ ਪੂਰਾ ਹੈਗਾ। ਚਲੋ ਠੀਕ। ਥਣ ਥੁਣ ਦੇਖੋ, ਗਾਂ ਨੂੰ ਪੂਰਾ ਚੰਗਾ ਲੱਗਾ। ਚਵਾਈ ਚ ਵੀ ਬਾਈ ਕਹਿੰਦਾ ਪੂਰੀ ਚੰਗੀ ਹੈਗੀ ਆ। ਜਿਹੜੀ ਤੁਸੀਂ ਗਾਂ ਦਿਖਾਈ ਹੈ, ਉਹਦੀ ਇੱਕ ਵਾਰ ਡਿਟੇਲ ਦੱਸ ਦਿਓ ਜੀ।
ਇਹ ਵੀਰੇ ਦੂਜੇ ਸੂਏ ਆ, ਦੰਦਾਂ ਦਾ ਪੂਰੀ ਐ ਇਸ ਟਾਈਮ, ਤੇ ਸਵੇਰੇ ਸੂਈ ਸੀ,
ਅੱਛਾ ਜੀ, ਅੱਛਾ ਅੱਛਾ ਅੱਛਾ, ਸਵੇਰ ਦੀ ਸੂਈ ਹੋਈ ਆ।
ਸਵੇਰ ਦੀ ਸੂਈ ਆ, ਫਿਰ ਫਿਰ ਵੀ ਪੰਜ ਲੀਟਰ ਬੋਲਾ ਕੱਢ ਕੇ ਪਾਈ ਆਪਾਂ।
ਮਗਰ ਭਾਜੀ? ਅੱਛਾ, ਬੋਲਾ ਕੱਢਿਆ ਹੈਗਾ ਪੰਜ ਕਿਲੋ।
ਹਾਂ, ਮਗਰ ਤਾਂ ਵੀਰੇ ਬੱਚਾ ਦੇ ਦਾ ਹੁਣ ਟੌਪ ਦਾ ਟੀਕਾ ਭਰਾ ਵੀ ਜੇ ਬੱਚੀ ਹੁੰਦੀ ਫਿਰ ਤਾਂ ਗੱਲਾਂ ਹੀ ਰਹਿਣ।
ਮਗਰ ਭਾਜੀ ਕੀ ਹੈ ਇਹਦੇ? ਅੱਛਾ, ਮਗਰ ਬੱਚਾ ਹੈਗਾ ਆ। ਤੁਸੀਂ ਨਾੜੂਆ ਦੇਖ ਸਕਦੇ ਹੋ ਨਾਲ ਹੈਗਾ, ਸਵੇਰ ਦੀ ਸੂਈ ਹੈ ਬਾਈ ਦੱਸਦਾ। ਬਾਈ, ਕਿੰਨਾ ਕੁ ਦੁੱਧ ਦੇ ਦੂਗੀ ਫਿਰ ਐਤਕੀ?
ਇਹ ਵੀਰੇ ਦੇ ਹੁਣ ਗਰਮੀ ਦੇ ਮੌਸਮ 'ਚ ਸੂਈ ਆ, ਫਿਰ ਵੀ ਪੱਚੀ ਲੀਟਰ ਤੋਂ ਤਾਂ ਟੁੱਟਦੀ ਨਹੀਂ।
ਹਾਂਜੀ ਹਾਂਜੀ। ਅੱਛਾ, ਨਹੀਂ ਦੇ ਦੂਗੀ ਭਾਜੀ ਇੰਨਾ ਕੁ ਤਾਂ, ਕੱਦ ਵਜਨ ਵੀ ਪੂਰਾ ਚੰਗਾ ਹੈਗਾ, ਅਡਰ ਕੁਆਲਿਟੀ ਵੀ ਪੂਰੀ ਚੰਗੀ ਹੈਗੀ ਆ।
ਹਾਂ।
ਉਹ ਵੀ ਦੇਖੋ ਬਾਈ।
ਜਿਵੇਂ ਮਰਜ਼ੀ ਹੱਥ ਤੋਂ ਫੇਰ ਲਓ।
ਜੇ ਕਿਤੇ ਬੱਚੀ ਸਿਆਲਾਂ ਚ ਸੂੰਦੀ ਫਿਰ ਤੀਹ ਲੀਟਰ ਤੋਂ ਨੀਚੇ ਛੱਡ ਦੂ।
ਠੀਕ ਹੈ ਬਾਈ ਜੀ, ਇਹਦਾ ਫਿਰ ਮੁੱਲ ਕੀ ਕਰਦੇ ਹੋ ਜੀ?
ਮੁੱਲ ਵੀਰੇ ਸਵਾ ਲੱਖ।
ਤੇ ਬਾਈ ਕਿੰਨੇ ਕੁ ਦੀ ਦੇ ਦੋਗੇ?
ਦੇਣ ਲੈਣਾ ਇੱਕ ਦਸ ਦੀ ਛੱਡਾਂਗੇ।
ਦੇ ਦੋਗੇ ਬਾਈ ਇੱਕ ਦਸ ਦੀ?
ਹਾਂ, ਇੱਕ ਦਸ ਦੀ।
ਚਲੋ ਬਾਈ ਕਹਿੰਦਾ ਮੁੱਲ ਸਵਾ ਲੱਖ ਹੈਗਾ, ਇੱਕ ਦਸ ਤੱਕ ਬਾਈ ਕਹਿੰਦਾ ਛੱਡ ਦਾਂਗੇ। ਗਾਂ ਦੀ ਕੁਆਲਿਟੀ ਪੂਰੀ ਚੰਗੀ ਹੈ, ਕੱਦ ਵੀ ਪੂਰਾ ਹੈਗਾ, ਅਡਰ ਕੁਆਲਿਟੀ ਵੀ ਪੂਰੀ ਹੈਗੀ ਆ।
ਟੌਪ ਦੀ ਹੈ ਵੀਰੇ, ਪੂਰੀ ਟੌਪ ਦੀ ਆ।
ਇੱਕ ਵਾਰ ਤੁਸੀਂ ਤੋਰਾ ਤੋਰਾ ਫਿਰ ਚੈੱਕ ਕਰ ਲਓ, ਫੇਸ ਬਿਊਟੀ ਦੇਖੋ ਪੂਰੀ ਚੰਗੀ ਹੈਗੀ ਆ। ਚੱਲ ਭਾਜੀ।
ਸਤਿ ਸ਼੍ਰੀ ਅਕਾਲ। ਹੋਰ ਬਾਈ ਕਿਵੇਂ ਹੋ?
ਭਾਜੀ ਪਹਿਲਾਂ ਆਪਣਾ ਨਾਮ, ਐਡਰੈਸ ਤੇ ਮੋਬਾਈਲ ਨੰਬਰ ਦੱਸੋ।
ਨਾ ਵੀਰੇ ਮਨਪ੍ਰੀਤ ਸਿੰਘ, ਐਡਰੈਸ ਪਿੰਡ ਹਾਂਸ ਕਲਾਂ, ਤਹਿਸੀਲ ਜਗਰਾਉਂ ਵੀਰੇ।
ਐਡਰੈਸ ਭਾਜੀ? ਠੀਕ ਹੈ ਜੀ। ਭਾਈ ਮੋਬਾਈਲ ਨੰਬਰ?
ਨੜਿਨਵੇਂ ਇੱਕ ਤਰਤਾਲੀ ਅੱਸੀ ਜ਼ੀਰੋ ਤਰਾਨਵੇਂ।
ਠੀਕ ਹੈ ਭਾਈ। ਅੱਜ ਫਿਰ ਕਿੰਨੇ ਡੰਗਰ ਲਿਆਏ ਹੋ ਜੀ?
ਆ ਚਾਰ ਵੀਰੇ,
ਅੱਛਾ ਜੀ, ਆ ਦੇਖ ਆ ਇੱਕ ਨੰਬਰ ਤੇ ਭਾਈ ਤੋਰ ਲਓ ਇਹਨੂੰ, ਇਹਨੂੰ ਹੀ ਤੋਰ ਲਓ।
ਆ ਤੋਰੀ
ਤੁਸੀਂ ਗਾਂ ਦੇਖੋ ਪਹਿਲਾਂ, ਪੂਰੀ ਚੰਗੀ ਹੈਗੀ ਆ।
ਚਾਰ ਦਿਨ ਦਾ ਬੱਚੀ, ਦਸ ਦਿਨ ਪਏ ਆ।
ਅੱਛਾ, ਮੂੰਹ ਚਾਰ ਦੰਦ ਹੈਗੀ ਹੈ ਜੀ।
ਹਾਂ ਹਾਂ ਵੀਰੇ, ਚਾਰ ਦਿਨ, ਦਸ ਦਿਨ ਪਏ ਆ ਬੱਚੀ।
ਤੋਰਾ ਤੋਰਾ ਦੇਖੋ, ਦਸ ਦਿਨ ਬਾਈ ਕਹਿੰਦਾ ਕੱਚੀ ਹੈਗੀ ਆ। ਅਡਰ ਕੁਆਲਿਟੀ ਪੂਰੀ ਚੰਗੀ ਹੈਗੀ ਆ, ਜਾਨ ਵਾਲੀ ਵੱਛੀ ਹੈਗੀ ਆ, ਚਾਰ ਦੰਦ ਹੈਗੀ ਆ। ਫੇਸ ਬਿਊਟੀ ਚੈੱਕ ਕਰੋ, ਥਣ ਥੁਣ ਚੈੱਕ ਕਰੋ, ਪੂਰਾ ਚੰਗਾ ਲੱਗਾ ਹੋਇਆ।
ਉਹ ਵੀ ਤੋਰ ਦੇ ਨਾਲ ਰੁੱਕ ਕੇ।
ਤੋਰਾ ਚੈੱਕ ਕਰੋ। ਭਾਈ ਇਹ ਗਾਂ ਦੀ ਇੱਕ ਵਾਰ ਡਿਟੇਲ ਦੱਸਿਓ।
ਇਹਦੇ ਵੀਰੇ ਦਸ ਦਿਨ ਬਾਕੀ ਆ, ਭਲਵਾਨਾ ਪਹਿਲਾਂ
ਅੱਛਾ, ਦਸ ਦਿਨ ਪਏ ਨੇ। ਤੇ ਦੰਦੋ ਭਾਈ?
ਚਾਰ ਦੰਦ ਵੀਰੇ ਪਿਓਰ।
ਚੋਗੀ। ਇਹਦਾ ਭਾਈ ਫਿਰ ਕੀ ਮੁੱਲ ਕਰਦੇ ਹੋ?
ਮੁੱਲ ਤਾਂ ਇੱਕ ਪੰਜ ਕਰਦੇ ਆ ਵੀਰੇ, ਨੱਬੇ ਹਜ਼ਾਰ ਦੀ ਬੱਚੀ ਦੇ ਦਾਂਗੇ।
ਕਿੰਨੇ ਕੁ ਦੀ ਦੇ ਦੋਗੇ ਭਾਜੀ? ਨੱਬੇ ਦੇ ਦੋਗੇ ਭਾਜੀ?
ਹਾਂਜੀ ਵੀਰੇ,
ਠੀਕ ਹੈ ਜੀ। ਭਾਈ ਫਿਰ ਅਗਲੀ ਤੋਰ ਲਓ, ਜਰਸੀ ਤੋਰ ਲਓ ਇੱਕ ਵਾਰ।
ਜਰਸੀ ਤੋਰ ਦੀ ਯਾਰ,
ਜਰਸੀ ਚੈੱਕ ਕਰੋ ਭਾਈ, ਪੰਜਾਬ ਵਾਲੀ ਜਿਹਨੂੰ ਜਰਸੀ ਕਹਿੰਦੇ ਹੈਗੇ ਆ। ਕੱਦ ਕੱਦ ਕੁੱਦ ਪੂਰਾ ਹੈਗਾ ਜਰਸੀ ਦਾ।
ਕੱਦ ਕਾਟਾ ਜਰਸੀ ਪੂਰੀ ਫਾਰਮ ਵਾਲੀ, ਪਹਿਲਾਂ ਨਹੀਂ ਇਹ।
ਫੇਸ ਬਿਊਟੀ ਚੈੱਕ ਕਰੋ ਇੱਕ ਵਾਰ ਜਰਸੀ ਦੀ, ਕੰਨ ਕੁੰਨ ਦੇਖੋ, ਨੱਪੇ ਤੇ ਪੂਰਾ ਟੋਇਆ।
ਇਹਦਾ ਵੀਰੇ ਇੱਕ ਦਸ, ਚਾਰ ਦੰਦ ਬੱਚੀ
ਅਡਰ ਕੁਆਲਿਟੀ ਚੈੱਕ ਕਰੋ, ਪੂਰੀ ਚੰਗੀ ਹੈਗੀ ਆ। ਜਾਨ ਜੂਨ ਪੂਰੀ ਆ। ਕੋਈ ਨਹੀਂ ਭਾਜੀ, ਪੀਣ ਦੋ ਜੇ ਪਾਣੀ ਪੀਂਦੀ ਆ।
ਉਹਦਾ ਵੀ ਵੀਰੇ ਇੱਕ ਦਸ ਪਚਾਨਵੇਂ ਹੀ ਦੇਵਾਂਗੇ, ਪਲੂਣੀ ਉਹ। ਇਹਦਾ ਪਚਾਸੀ ਹੈ ਵੀਰੇ ਉਹਦਾ, ਉਹ ਚਾਰ ਦੰਦ।
ਭਾਈ ਜਿਹੜੀ ਜਰਸੀ ਤੋਰੀ ਉਹਦੀ ਡਿਟੇਲ ਦੱਸੋ ਜੀ।
ਇਹ ਵੀਰੇ ਪਹਿਲਾ ਸੂਆ, ਦੰਦੋਂ ਛੇ ਦੰਦ ਪਰ ਚੜ ਕੇ ਲੱਗੀ ਆ।
ਅੱਛਾ ਜੀ, ਮੂੰਹ ਅੱਛਾ ਛੇ ਦੰਦ ਹੈਗੀ ਆ।
ਹਾਂਜੀ ਵੀਰੇ, ਫਾਰਮ ਚ ਲਈ ਆ ਬੰਦੇ ਦਾ ਆਪਾਂ ਪੰਜਾਬ ਵਾਲੇ।
ਤੇ ਭਾਈ ਦੁੱਧ ਕਿੰਨਾ ਕੁ ਦੇ ਦੂਗੀ ਜੀ ਪਹਿਲੂਨ ਚ?
ਇਹ ਵੀਰੇ ਇੱਕੀ ਬਾਈ ਕਿਲੋ ਦਾ ਦੇਣਾ ਪਲੂਣ ਨੇ।
ਪਹਿਲੂਨ ਇੱਕੀ ਬਾਈ ਦੇ ਦੂਗੀ।
ਹਾਂਜੀ,
ਭਾਜੀ ਫਿਰ ਇਹਦਾ ਕੀ ਮੁੱਲ ਕਰਦੇ ਹੋ ਜਾਇਜ਼ ਜਿਹਾ?
ਇਹਦਾ ਵੀਰੇ ਇੱਕ ਪੰਜ ਆ, ਇਹ ਨੱਬੇ ਦੀ ਵੀਰੇ ਇਹ ਵੀ।
ਇਹ ਕਿੰਨੇ ਕੁ ਦੇ ਦੋਗੇ? ਹਾਂ ਨਾ ਨੱਬੇ ਦੀ ਹੋ ਜਾਊਗੀ ਭਾਜੀ।
ਹਾਂ ਵੀਰੇ ਹਾਂ,
ਚਲੋ ਇੱਕ ਵਾਰ ਭਾਈ ਮੋਬਾਈਲ ਨੰਬਰ ਫੇਰ ਦੱਸ ਦਿਓ।
ਨੜਿਨਵੇਂ ਇੱਕ ਤਰਤਾਲੀ ਅੱਸੀ ਜ਼ੀਰੋ ਤਰਾਨਵੇਂ।
ਪਿੰਡ ਕਿਹੜਾ ਭਾਈ ਤੁਹਾਡਾ ਪਹਿਲਾਂ?
ਹਾਂ ਕਰਾਂ ਵੀਰੇ।
ਜਗਰਾਉਂ ਦਾ ਹੀ ਆ ਭਾਜੀ, ਲੋਕਲ ਹੀ ਆ।
ਹਾਂਜੀ ਹਾਂਜੀ, ਲੋਕਲ ਦਸ ਕਿਲੋਮੀਟਰ ਵੀਰੇ।
ਠੀਕ ਹੈ ਜੀ।
ਬੱਚੀ ਨੇ ਬਣਨਾ ਬਹੁਤ ਹੈ ਵੀਰੇ।
ਜਗ੍ਹਾ ਜੁਗਾ ਪੂਰੀ ਪਈ ਹੈਗੀ ਆ। ਮਾੜਾ ਲੇਟ ਹੋ ਗਿਆ ਜੀ, ਸੌਦਾ ਹੋ ਗਿਆ ਆ, ਮੱਝ ਪਾਸ ਕਰਦੇ ਪਏ, ਦੇਖ ਲਓ ਜੀ।
ਲੈਣੀ ਨਹੀਂ ਲੈਣੀ ਤੁਹਾਡੀ ਮਰਜ਼ੀ।
ਉਹ ਚਾਚਾ ਬੋਲੇ ਦਾ ਕਰਕੇ ਆ, ਬੋਲੇ ਦਾ ਕਰਕੇ ਆ, ਬੋਲੇ ਦਾ ਕਰਕੇ ਆ। ਮੱਝ ਮੈਂ ਕਿਹਾ ਬੋਲੇ ਜਾਂ ਮੱਝ ਬੋਲੇ ਦਾ ਕਰਕੇ ਆ।
ਸੌਦਾ ਹੋ ਗਿਆ ਪਰ ਮੱਝ ਥੱਲੋਂ ਪਾਸ ਨਹੀਂ ਹੋਈ। ਸੌਦਾ ਹੋ ਗਿਆ, ਪਾਸ ਕਰਦੇ ਪਏ ਨੇ। ਤਸੱਲੀ ਕਰਨ ਲਈ ਤਸੱਲੀ ਕਰਨ ਲਈ ਦੂਜਾ ਬੰਦਾ ਵੀ ਬੁਲਾਇਆ। ਧਾਰਾ ਧੁਰਾ ਦੀ ਪੂਰੀ ਤਸੱਲੀ ਕਰਦੇ ਪਏ ਨੇ, ਦੇਖ ਲਓ। ਅੰਕਲ ਜੀ, ਪਹਿਲਾਂ ਤੁਸੀਂ ਆਪਣਾ ਨਾਮ, ਐਡਰੈਸ ਤੇ ਮੋਬਾਈਲ ਨੰਬਰ ਦੱਸੋ ਜੀ।
ਮਾਛੀਵਾੜਾ।
ਹਾਂਜੀ।
ਮਾਛੀਵਾੜਾ ਮਾਛੀ।
ਅੱਛਾ ਜੀ, ਤੇ ਨਾਮ ਕੀ ਹੈ ਜੀ?
ਨਾਮ ਹੈਗਾ ਬੂਟਾ ਸਿੰਘ।
ਅੱਛਾ, ਫਿਰ ਕਿੰਨੀਆਂ ਝੋਟੀਆਂ ਲਿਆਏ ਹੋ ਅੱਜ?
ਦੋ।
ਦੋ। ਇਹ ਝੋਟੀ ਵਿਕੇ ਕਿੰਨੇ ਦੀ ਵਿਕੀ ਹੈ ਜੀ?
ਇੱਕ ਪੰਦਰਾਂ ਦੀ ਹੋਈ।
ਅੱਛਾ ਜੀ, ਥਣ ਥੁਣ ਦੀ ਪੂਰੀ ਤਸੱਲੀ ਕਰਾ ਕੇ ਦਿੱਤੀ ਹੈ ਜੀ?
ਹਾਂ ਜੀ, ਹਾਂ ਹਾਂ।
ਚਲੋ ਠੀਕ ਹੈ ਜੀ, ਤੋਰ ਕੇ ਦਿਖਾਓ ਭਾਜੀ।
ਆ ਤੋਰਦੀ ਆ।
ਅੰਕਲ ਦੋ ਝੋਟੀਆਂ ਲਿਆਏ ਨੇ, ਇੱਕ ਵਿਕ ਗਈ ਆ, ਆ ਇੱਕ ਖੜੀ ਹੈਗੀ ਆ। ਦੇਖ ਸਕਦੇ ਹੋ ਝੋਟੀ ਦੀ ਕੁਆਲਿਟੀ, ਕੱਦ ਵਜਨ ਪੂਰਾ ਹੈਗਾ, ਸਿੰਗ ਸੁੰਗ ਵੀ ਪੂਰਾ ਚੰਗਾ ਹੈਗਾ ਝੋਟੀ ਦਾ। ਕਾਲੀ ਸ਼ਾਹ ਝੋਟੀ ਹੈਗੀ ਆ। ਪਿੱਠ ਪੁੱਠ ਦੇਖੋ ਝੋਟੀ ਦੀ ਪੂਰੀ ਚੰਗੀ ਆ। ਥਣ ਲੇਵਾ ਵੀ ਦੇਖੋ ਝੋਟੀ ਦਾ ਪੂਰਾ ਸਾਫ਼ ਹੈਗਾ। ਜਿਹੜੀ ਅੰਕਲ ਜੀ ਇਹ ਝੋਟੀ ਤੋਰ ਕੇ ਦਿਖਾਈ ਹੈ, ਇਹਦਾ ਮੁੱਲ ਕੀ ਕਰਦੇ ਹੋ ਜੀ?
ਇੱਕ ਸੱਠ
ਤੇ ਕਿੰਨੇ ਹੀ ਦੇ ਦੋਗੇ ਜੀ?
ਦੇ ਦਾਂਗੇ ਇੱਕ ਪੰਤਾਲੀ ਦੀ।
ਇੱਕ ਪੰਤਾਲੀ ਦੇ ਦੋਗੇ ਜੀ?
ਹਾਂ।
ਚਲੋ ਅੰਕਲ ਕਹਿੰਦੇ ਇੱਕ ਸੱਠ ਮੁੱਲ ਹੈ, ਇੱਕ ਪੰਤਾਲੀ ਦੇ ਦਾਂਗੇ। ਥਣ ਥੁਣ ਪੂਰਾ ਚੰਗਾ ਲੱਗਾ, ਟੌਪ ਦਾ ਲੱਗਾ ਹੈਗਾ। ਦੁੱਧ ਕਿੰਨਾ ਕੁ ਦੇ ਦੂਗੀ ਅੰਕਲ ਜੀ ਇਹ?
ਦਹੀਂ ਅਠਾਰਾਂ ਕਿਲੋ।
ਕਿੰਨਵੇਂ ਸੂਏ ਸੂਣੀ ਹੈ?
ਦੂਜੇ।
ਦੂਜੇ ਸੂਏ ਸੂਣੀ ਹੈ, ਅਠਾਰਾਂ ਕਿਲੋ ਦੁੱਧ ਦੇ ਜੂਗੀ। ਪਿੱਠ ਪੁੱਠ ਪੂਰੀ ਚੰਗੀ ਹੈਗੀ ਹੈ ਮਾਈ ਦੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਭਾਈ, ਇਹ ਝੋਟੀ ਡਿਟੇਲ ਦੱਸੋ ਜੀ।
ਤੇ ਵੀਰੇ ਤੀਜੇ ਸੂਏ ਹੈ।
ਅੱਛਾ, ਕਿੰਨਾ ਕੁ ਦੁੱਧ ਪਾ ਜੂਗੀ ਜੀ?
ਦੁੱਧ ਮਾਲਕ ਦਾ ਸੋਲਾਂ ਸਤਾਰਾਂ ਕਿਲੋ।
ਸੂਈ ਹੋਈ ਹੈ ਕਿ ਭਾਜੀ ਕਿੱਦਾਂ?
ਗੱਭਣ ਹੈ ਜੀ।
ਗੱਭਣ ਹੈਗੀ। ਕਿੰਨੇ ਕੁ ਦਿਨ ਲੈ ਜੂਗੀ?
ਕਿਲੋ ਦਸ ਦਿਨ।
ਦਸ ਕੁ ਦਿਨ ਲੈ ਜੂਗੀ। ਤੇ ਇਹਦਾ ਮੁੱਲ ਕੀ ਕਰਦੇ ਹੋ ਜੀ?
ਇਹਦਾ ਇੱਕ ਪੱਚੀ।
ਤੇ ਕਿੰਨੇ ਹੀ ਦੇ ਦੋਗੇ ਜੀ ਜਾਇਜ਼ ਜਾਇਜ਼?
ਦੇ ਦਾਂਗੇ ਇੱਕ ਪੰਦਰਾਂ ਪੰਦਰਾਂ ਦੀ।
ਅੱਛਾ, ਬਾਈ ਕਹਿੰਦਾ ਮੁੱਲ ਇੱਕ ਪੱਚੀ ਹੈਗਾ, ਇੱਕ ਪੰਦਰਾਂ ਤੱਕ ਛੱਡ ਦਾਂਗੇ। ਕੱਦ ਵਜਨ ਪੂਰਾ ਝੋਟੀ ਦਾ, ਸਿੰਗ ਸੁੰਗ ਵੀ ਪੂਰਾ ਚੰਗਾ ਹੈਗਾ, ਦੇਖ ਸਕਦੇ ਹੋ ਤੁਸੀਂ। ਥਣ ਥੁਣ ਦੇਖ ਲਓ, ਪੂਰਾ ਗੈਪ ਤੇ ਲੱਗਾ ਹੈਗਾ। ਦਸ ਕੁ ਦਿਨ ਹਲੇ ਕੱਢਦੀ ਹੈਗੀ ਆ। ਪੂਰੀ ਟੌਪ ਦੀ ਝੋਟੀ ਹੈਗੀ ਆ।
ਚੱਲ ਪੁੱਤ ਓਏ।
ਬਾਈ ਬਾਈ ਦਾ ਜੋੜਾ ਹੈਗਾ, ਦੇਖੋ ਜੋੜੇ ਦੀ ਕੁਆਲਿਟੀ ਚੈੱਕ ਕਰੋ ਇੱਕ ਵਾਰੀ। ਕੱਦ ਵਜਨ ਦੇਖੋ ਜੋੜੇ ਦਾ ਪੂਰਾ ਚੰਗਾ ਹੈਗਾ, ਪੂਰੀ ਜਾਨ ਵਾਲੀਆਂ ਮੱਝਾਂ ਨੇ। ਅਡਰ ਕੁਆਲਿਟੀ ਚੈੱਕ ਕਰੋ ਇੱਕ ਵਾਰੀ।
ਭਾਜੀ।
ਸਤਿ ਸ੍ਰੀ ਅਕਾਲ ਜੀ।
ਭਾਜੀ, ਜੋੜਾ ਤੁਹਾਡਾ ਸੀ ਜਿਹੜਾ ਤੋਰਿਆ?
ਹਾਂ ਜੀ।
ਭਾਜੀ, ਤੁਹਾਡਾ ਨਾਮ ਤੇ ਐਡਰੈਸ ਦੱਸ ਦਿਓ।
ਕੁਲਦੀਪ ਸਿੰਘ ਵੀਰੇ, ਪਿੰਡ ਨਾਗਰਾ, ਜ਼ਿਲ੍ਹਾ ਸੰਗਰੂਰ।
ਅੱਛਾ ਭਾਜੀ, ਇਹ ਜੋੜੇ ਡਿਮਾਂਡ ਕੀ ਕਰਦੇ ਹੋ?
ਇਹਨਾਂ ਦਾ ਦੋ ਦੋ ਲੱਖ ਰੁਪਏ ਮੰਗਦੇ।
ਹਾਂਜੀ?
ਦੋ ਦੋ ਲੱਖ ਰੁਪਏ ਮੰਗਦੇ।
ਅੱਛਾ, ਦੋ ਦੋ ਲੱਖ, ਚਾਰ ਲੱਖ ਜੋੜੇ ਡਿਮਾਂਡ ਹੈ।
ਹਾਂ ਜੀ।
ਕਿੱਥੇ ਤੱਕ ਛੱਡ ਦੋਗੇ ਭਾਜੀ?
ਇੱਕ ਅੱਸੀ ਅੱਸੀ ਦੇ ਦਾਂਗੇ।
ਇੱਕ ਅੱਸੀ ਅੱਸੀ ਦੇ ਦੋਗੇ ਭਾਜੀ?
ਹਾਂ।
ਚਲੋ ਜੀ, ਇੱਕ ਵਾਰ ਆਪਣਾ ਮੋਬਾਈਲ ਨੰਬਰ ਦੱਸ ਦਿਓ।
ਅਠਾਨਵੇਂ ਸੱਤ ਸੌ ਤਿਰਾਸੀ ਇਕਾਨਵੇਂ ਹਜ਼ਾਰ।
ਹਾਂਜੀ। ਇੱਕ ਵਾਰ ਫੇਰ ਬੋਲ ਦਿਓ।
ਅਠਾਨਵੇਂ ਸੱਤ ਸੌ ਤਿਰਾਸੀ ਇਕਾਨਵੇਂ ਹਜ਼ਾਰ।
ਹਾਂਜੀ। ਠੀਕ ਹੈ ਜੀ। ਭਾਈ ਕਹਿੰਦਾ ਚਾਰ ਲੱਖ ਜੋੜੇ ਦੀ ਡਿਮਾਂਡ ਹੈਗੀ ਆ, ਇੱਕ ਅੱਸੀ ਇੱਕ ਅੱਸੀ ਦੀ ਦੇ ਦੇਣਗੇ। ਅਡਰ ਕੁਆਲਿਟੀ ਚੈੱਕ ਕਰੋ। ਭਾਈ, ਦੁੱਧ ਕਿੰਨਾ ਕੁ ਦੇ ਦੂਗੀਆਂ ਮੱਝਾਂ?
ਇਹ ਦੇਣੀਆਂ ਵਿੱਚ ਚਾਲੀ ਕਿਲੋ ਖਰਾ ਦੋਨੇ ਜੋੜੀ।
ਅੱਛਾ, ਵੀਹ ਵੀਹ ਕਿਲੋ ਦੇ ਦੂਗੀ ਜੀ?
ਹਾਂ, ਐਨ ਫੁੱਲ ਆ।
ਚਲੋ ਠੀਕ ਹੈ ਭਾਜੀ।
ਚਾਰ, ਇੱਕੋ ਛੇਵਾਂ ਦਿਨ, ਇੱਕੋ ਚੌਥਾ ਦਿਨ।
ਅੱਛਾ, ਦੋਨੋਂ ਸੂਈਆਂ ਸਵਾਈਆਂ। ਮਗਰ ਕੀ ਹੈ ਭਾਜੀ?
ਇੱਕ ਮਾਰ ਕੱਟੀ ਹੈ ਵੀਰੇ, ਇੱਕ ਮਾਰ ਕੱਟਾ।
ਅੱਛਾ, ਇੱਕ ਮਗਰ ਕੱਟੀ ਹੈ। ਬਾਈ ਕਹਿੰਦਾ ਇੱਕ ਮਗਰ ਕੱਟਾ ਹੈਗਾ, ਵੀਹ ਵੀਹ ਕਿਲੋ ਦੁੱਧ ਦੇ ਦੂਗੀਆਂ ਦੋਨੋਂ
ਪੀੜਾ ਕਰ ਬੱਚਾ ਵੀਰੇ।
ਜੀ।
ਸਤਿ ਸ਼੍ਰੀ ਅਕਾਲ ਜੀ।
ਭਾਈ, ਆਪਣਾ ਨਾਮ, ਐਡਰੈਸ ਤੇ ਮੋਬਾਈਲ ਨੰਬਰ ਦੱਸੋ।
ਅਸ਼ੋਕ ਕੁਮਾਰ ਹੈ ਜੀ, ਖੰਨੇ ਤੋਂ ਆ।
ਅੱਛਾ ਜੀ।
ਮੋਬਾਈਲ ਨੰਬਰ ਛਿਹੱਤਰ ਨੌ ਛਿਆਹਠ ਟ੍ਰਿਪਲ ਜ਼ੀਰੋ ਇਕਹੱਤਰ।
ਅੱਛਾ ਜੀ।
ਹਾਂ, ਗਾਈਆਂ ਪੰਜ ਲਿਆਏ ਸੀਗੇ ਜੀ।
ਭਾਜੀ, ਕਿੰਨੀਆਂ ਗਾਈਆਂ ਲੈ ਆਇਓ ਜੀ? ਅੱਛਾ, ਇਸ ਟਾਈਮ ਕਿੰਨੀਆਂ ਖੜੀਆਂ ਜੀ?
ਹਾਂਜੀ ਹਾਂ, ਇਸ ਟਾਈਮ ਚਾਰ ਖੜੀਆਂ ਨੇ।
ਚਾਰ ਖੜੀਆਂ। ਆਹ ਲਈ ਇੱਕ ਵਾਰ ਭਾਈ ਤੋੜ ਕੇ ਦਿਖਾਓ ਇੱਕ ਵਾਰੀ।
ਬੋਲੋ ਜੀ।
ਗਾਂ ਦੀ ਕੁਆਲਿਟੀ ਚੈੱਕ ਕਰੋ, ਫੇਸ ਫੂਸ ਬਿਊਟੀ ਚੈੱਕ ਕਰੋ ਇੱਕ ਵਾਰੀ ਗਾਂ ਦੀ, ਅਡਰ ਕੁਆਲਿਟੀ ਚੈੱਕ ਕਰੋ। ਇਹ ਭਾਈ ਸੂਈ ਹੋਈ ਹੈ ਕਿ ਗੱਭਣ ਆ?
ਇਹ ਗੱਭਣ ਹੈ ਜੀ, ਇਹ ਲੈਂਦੀ ਆ ਦੋ ਤਿੰਨ ਦਿਨ।
ਅੱਛਾ, ਗੱਭਣ ਆ। ਅੱਛਾ, ਦੋ ਤਿੰਨ ਦਿਨ ਕੱਢਦੀ ਆ ਹਲੇ। ਦੁੱਧ ਦੁੱਧ ਭਾਈ ਕਿੰਨਾ ਕੁ ਦੇ ਦੂਗੀ?
ਦੁੱਧ ਦੇ ਦੋ, ਪਿਛਲੇ ਸੂਏ ਨੇ ਬੱਤੀ ਕਿਲੋ ਦੁੱਧ ਦਿੱਤਾ।
ਐਤਕੀ ਭਾਜੀ?
ਹਾਂਜੀ ਹਾਂ, ਐਤਕੀ ਵੀ ਇੰਨੀ ਉਮੀਦ ਹੈ।
ਅੱਛਾ, ਐਤਕੀ ਵੀ ਤੀਹ ਬੱਤੀ ਦੇ ਦੂਗੀ।
ਹਾਂਜੀ ਹਾਂਜੀ ਹਾਂ, ਬਿਲਕੁਲ।
ਅਡਰ ਤੇ ਵੇਨਸ ਚੈੱਕ ਕਰੋ ਇੱਕ ਵਾਰੀ, ਫੇਸ ਬਿਊਟੀ ਚੈੱਕ ਕਰੋ ਇੱਕ ਵਾਰੀ, ਥਣ ਥੁਣ ਚੈੱਕ ਕਰੋ, ਪੂਰਾ ਚੰਗਾ ਲੱਗਾ ਹੋਇਆ।
ਵੀਰ ਬਾਬਾ ਇੱਕ ਨੇ ਬਹਿ ਥੱਲੇ।
ਭਾਈ, ਇਹਦੀ ਫਿਰ ਕੀ ਡਿਮਾਂਡ ਕਰਦੇ ਹੋ ਤੇ ਕਿੰਨੇ ਦੀ ਛੱਡ ਦੋਗੇ ਭਾਜੀ?
ਡਿਮਾਂਡ ਇਹਦੀ ਡੇਢ ਲੱਖ ਹੈ ਜੀ, ਇਹ ਦੇ ਦਾਂਗੇ ਇੱਕ ਪੱਚੀ ਤੱਕ।
ਅੱਛਾ, ਇੱਕ ਪੱਚੀ ਤੱਕ।
ਹਾਂ ਬਹੁਤ ਜ਼ਿਆਦਾ।
ਠੰਡੀ ਪੂਰੀ ਹੈ ਭਾਜੀ? ਆਹ ਦੇਖੋ, ਹੱਥ ਤੋਂ ਫੇਰ ਕੇ ਦੇਖੋ ਜੀ, ਜਿਵੇਂ ਮਰਜ਼ੀ ਹੱਥ ਤੋਂ ਫੇਰੋ। ਦੋ ਕੁ ਦਿਨਾਂ ਨੂੰ ਉਹਨੇ ਹੋਰ ਬਣ ਕੇ ਸੂਣਾ ਹੈਗਾ ਪੂਰਾ। ਚਲੋ ਭਾਈ, ਇਹ ਦੋ ਨੰਬਰ ਵਾਲੀ ਗਾਂ ਦੀ ਡਿਟੇਲ ਦੱਸੋ ਜੀ।
ਇਹਦਾ ਮੁੱਲ ਇੱਕ ਪੰਜ ਕਰਦੇ ਆ ਜੀ।
ਅੱਛਾ, ਇੱਕ ਪੰਜ ਕਰਦੇ ਹੋ।
ਹਾਂ ਜੀ ਹਾਂ, ਇਹ ਸੂਈ ਹੋਈ ਹੈ ਜੀ, ਇਹਨੂੰ ਹਫਤਾ ਹੋ ਗਿਆ ਸੂਈ ਨੂੰ।
ਇਹ ਭਾਈ ਸੂਈ ਹੋਈ ਆ? ਦੁੱਧ ਕਿੰਨਾ ਭਾਈ ਇਸ ਟਾਈਮ ਇਹਦੇ ਥੱਲੇ?
ਦੁੱਧ ਹੈਗਾ ਬਾਈ ਲੀਟਰ ਤਿਆਰ ਹੈ,
ਅੱਛਾ, ਬਾਈ ਲੀਟਰ ਹੈਗਾ। ਮਗਰ ਕੀ ਹੈ ਭਾਜੀ ਇਹਦੇ?
ਮਗਰ ਬੱਚੀ ਹੈ।
ਅੱਛਾ, ਮਗਰ ਵੱਛੀ ਹੈਗੀ ਆ। ਬਾਈ ਤੇਈ ਕਿਲੋ ਬਾਈ ਕਹਿੰਦਾ ਦੁੱਧ ਤਿਆਰ ਹੈਗਾ। ਕਿੰਨਾ ਕਰ ਜੂਗੀ ਭਾਜੀ? ਕਿੰਨਾ ਕਰ ਜੂਗੀ?
ਪੱਚੀ ਵੀ ਕਰ ਜੂਗੀ।
ਅੱਛਾ, ਪੱਚੀ ਕਿਲੋ ਦੇ ਦੂਗੀ।
ਸਾਡੇ ਬੰਦੇ ਉਹੋ ਜਿਹੇ ਆ। ਐਨ ਸੇਵਾ ਇੱਕ ਤੁਸੀਂ ਵੀ
ਤੁਹਾਨੂੰ ਦੇਖੋ, ਪੂਰਾ ਚੰਗਾ ਲੱਗਾ ਹੋਇਆ। ਮਗਰ ਬਾਈ ਕਹਿੰਦਾ ਵੱਛੀ ਹੈਗੀ ਆ।
ਹਾਂ ਜੀ ਹਾਂ, ਲੰਬੀ ਤੋੜ ਦੇ ਬਈ, ਲੰਬੀ।
ਲੰਮੀ ਤੋਰ ਲਓ ਭਾਈ, ਲੰਮੀ ਤੋਰ ਲਓ।
ਚੁਆਈ ਬਹੁਤ ਪਿਆਰੀ ਹੈ ਜੀ।
ਚਵਾਈ ਚਵਾਈ ਪੂਰੀ ਚੰਗੀ ਆ। ਠੰਡੀ ਆ ਭਾਜੀ ਉਦਾਂ ਪੂਰੀ? ਬਾਈ ਕਹਿੰਦਾ ਠੰਡੀ ਪੂਰੀ ਹੈਗੀ ਆ। ਮਗਰ ਭਾਈ ਵੱਛੀ ਆ?
ਆ ਵੱਛੀ ਹੈ ਬਾਈ ਕਹਿੰਦਾ ਮਗਰ, ਛੇ ਦਿਨਾਂ ਦੀ ਸੂਈ ਹੈ, ਵੀਹ ਕਿਲੋ ਬਾਈ ਕਹਿੰਦਾ ਦੁੱਧ ਹੈਗਾ, ਪੱਚੀ ਕਿਲੋ ਦੁੱਧ ਦੇ ਦੂਗੀ। ਬਾਈ ਇਹ ਫਿਰ ਕਿੰਨੇ ਤੱਕ ਦੀ ਦੇ ਦੋਗੇ?
ਇਹ ਦੇ ਦਾਂਗੇ ਨੱਬੇ ਹਜ਼ਾਰ।
ਅੱਛਾ ਚਲੋ, ਬਾਈ ਕਹਿੰਦਾ ਨੱਬੇ ਹਜ਼ਾਰ ਦੀ ਦੇ ਦਾਂਗੇ। ਥਣ ਥੁਣ ਦੇਖੋ ਪੂਰਾ ਚੰਗਾ ਲੱਗਾ ਹੋਇਆ, ਸੀਲ ਸਾਊ ਵੀ ਬਾਈ ਕਹਿੰਦਾ ਪੂਰੀ ਹੈਗੀ ਆ ਜੀ। ਭਾਈ ਆਪਣਾ ਨਾਮ ਐਡਰੈਸ ਦੱਸ ਦਿਓ ਜੀ। ਅੱਛਾ ਜੀ, ਨਾਮ ਜੀ ਤੇ ਮੋਬਾਈਲ ਨੰਬਰ
ਮੋਬਾਈਲ ਨੰਬਰ ਅਠਾਨਵੇਂ ਇੱਕ ਸੌ ਸਤਵੰਜਾ ਸੋਲਾਂ ਅੱਠ ਸੌ ਉਨਤਾਲੀ।
ਤੇ ਭਾਈ ਐਡਰੈਸ ਕੀ ਪੈਂਦਾ ਤੁਹਾਡਾ? ਅੱਛਾ ਜੀ। ਭਾਈ ਇਹ ਕਿੰਨੀਆਂ ਗਾਈਆਂ ਲਿਆਏ ਹੋ?
ਪੰਜ।
ਅੱਠ। ਤੇ ਕਿੰਨੀਆਂ ਰਹਿ ਗਈਆਂ ਭਾਜੀ, ਖੜੀਆਂ ਕਿੰਨੀਆਂ? ਅੱਛਾ ਆਹ ਰਹਿ ਗਈ। ਆ ਤੋੜ ਦਿਓ ਭਾਜੀ ਇੱਕ ਵਾਰੀ। ਗਾਂ ਚੈੱਕ ਕਰੋ, ਪੂਰੀ ਵੱਡੀ ਹੈਗੀ ਆ। ਇਹ ਭਾਜੀ ਗੱਭਣ ਹੈਗੀ ਆ? ਗੱਭਣ ਹੈਗੀ ਆ। ਕਿੰਨੇ ਕੁ ਦਿਨ ਲੈਂਦੇ ਆ ਜੀ? ਪੰਜ ਕੁ ਦਿਨ ਲੈ ਜਾਊਗੀ। ਕੱਦ ਕੁੱਦ ਪੂਰਾ ਹੈਗਾ, ਬਰੀਡ ਕੁਆਲਿਟੀ ਵੀ ਪੂਰੀ ਚੰਗੀ ਹੈਗੀ ਆ। ਅਡਰ ਚੈੱਕ ਕਰੋ ਇੱਕ ਵਾਰੀ। ਪੰਜ ਕੁ ਦਿਨਾਂ ਨੂੰ ਪੂਰੀਆਂ ਵਲ ਢਿੱਲਾਂ ਕੱਢ ਕੇ ਸੂਣਾ ਗਾਂ ਨੇ। ਥਣ ਥੁਣ ਪੂਰਾ ਚੰਗਾ ਲੱਗਾ ਹੈ ਜੀ ਗਾਂ ਨੂੰ। ਭਾਈ ਇਹ ਕਿੰਨਾ ਕੁ ਦੁੱਧ ਦੇ ਦੂਗੀ ਫਿਰ?
ਸਤਵੰਜਾ ਲੀਟਰ ਦੀ ਗਾਰੰਟੀ।
ਅੱਛਾ, ਸਤਵੰਜਾ ਲੀਟਰ ਦੀ ਗਾਰੰਟੀ ਤੇ ਆਈ ਹੈ ਜੀ। ਫੁੱਲ ਵੱਡੀ ਗਾਂ ਹੈਗੀ ਆ। ਬਾਈ ਕਹਿੰਦਾ ਸਤਵੰਜਾ ਲੀਟਰ ਦੀ ਗਾਰੰਟੀ ਲੈਣੇ ਹੈਗੇ ਆ, ਇੰਨਾ ਕੁ ਦੁੱਧ ਦੇ ਦੂਗੀ। ਇਹ ਬਾਈ ਕਿੰਨਵੇਂ ਸੂਏ ਸੂਈ ਆ? ਸੂਣਾ ਇਹਨੇ? ਅੱਛਾ, ਪਲੂਨ ਸੂਣਾ ਇਹਨੇ। ਦੰਦੋ ਭਾਜੀ ਕਿਵੇਂ ਆ?
ਚਾਰ ਦੰਦ ਹੈ, ਚਾਰ।
ਅੱਛਾ, ਦੰਦੋ ਚਾਰ ਦੰਦ ਹੈਗੀ ਆ, ਪਲੂਨ ਸੂਣਾ। ਬਾਈ ਕਹਿੰਦਾ ਸਤਵੰਜਾ ਕਿਲੋ ਦੀ ਗਾਰੰਟੀ ਲੈਣੇ ਇਸ ਗਾਂ ਦੀ। ਭਾਈ ਇਹਦਾ ਮੁੱਲ ਕੀ ਕਰਦੇ ਹੋ ਜੀ?
ਇਹਦਾ ਇੱਕ ਅੱਸੀ।
ਮੁੱਲ ਭਾਜੀ ਇਹਦਾ ਕੀ ਕਰਦੇ ਹੋ?
ਇੱਕ ਲੱਖ ਅੱਸੀ ਹਜ਼ਾਰ।
ਅੱਛਾ, ਇੱਕ ਲੱਖ ਅੱਸੀ ਹਜ਼ਾਰ। ਭਾਈ ਕਿੰਨੇ ਹੀ ਦੇ ਦੋਗੇ ਫਿਰ? ਇੱਕ ਸੱਠ ਤੇ ਛੱਡ ਦੋਗੇ ਜੀ? ਠੰਡੀ ਠੰਡੀ ਪੂਰੀ ਹੈ ਭਾਜੀ?
ਜਿਵੇਂ ਮਰਜ਼ੀ ਬੈਠ
ਹੱਥ ਤੋਂ ਇੱਕ ਵਾਰ ਫੇਰ ਜਿਵੇਂ ਮਰਜ਼ੀ ਹੱਥ ਤੋਂ ਫੇਰੋ। ਕੱਦ ਕੁੱਦ ਪੂਰਾ, ਕੋਈ ਛੋਟੀ ਨਾ ਮੰਨਿਓ।
ਬਹੁਤ ਵੱਡੀ
ਬਾਈ ਕਹਿੰਦਾ ਸਤਵੰਜਾ ਕਿਲੋ ਦੁੱਧ ਦੇ ਦੂਗੀ, ਪਲੂਣ ਹੈਗੀ ਆ, ਚਾਰ ਦੰਦ ਹੈਗੀ ਆ, ਫੁੱਲ ਹਾਈਟ ਹੈਗੀ ਆ, ਅਡਰ ਕੁਆਲਿਟੀ ਵੀ ਪੂਰੀ ਚੰਗੀ ਹੈਗੀ ਆ।
ਫੁੱਲ ਹੈਟ ਹੈ। ਹਾਲੇ ਤਾਂ ਆਰਡਰ ਬਣਾਊਗੀ ਜੀ, ਜਦੋਂ ਐ ਆਊਗੀ ਨਾ ਥੱਲੋਂ।
ਚਾਰ ਪੰਜ ਦਿਨਾਂ ਨੂੰ ਬਾਈ ਕਹਿੰਦਾ ਸੂਣਾ, ਜਦੋਂ ਇਹਨੇ ਪੂਰੀਆਂ ਵਾਲ ਢਿੱਲਾਂ ਕੱਢ ਕੇ ਹੀ ਸੂਣਾ ਹੈਗਾ।
ਦਸ ਦਸ ਦਿਨਾਂ ਤੱਕ।
ਅੱਛਾ, ਦਸ ਕੁ ਦਿਨਾਂ ਨੂੰ ਸੂਣਾ ਹੈ। ਬਾਈ ਕਹਿੰਦਾ ਪੂਰੀਆਂ ਵਾਲ ਢਿੱਲਾਂ ਕੱਢ ਕੇ ਸੂਗੀ। ਮੁੱਲ ਬਾਈ ਕਹਿੰਦਾ ਇੱਕ ਅੱਸੀ ਦੇਵਾਂਗੇ, ਇੱਕ ਸੱਠ ਦੀ।
ਡੇਢ ਦੀ ਵੀ ਦੇ ਦਾਂਗੇ,
ਬਾਈ ਕਿੰਨੇ ਕੁ ਦੀ ਦੇ ਦੋਗੇ?
ਡੇਢ ਦੀ ਵੀ ਦੇ ਦਾਂਗੇ।
ਬਾਈ ਕਹਿੰਦਾ ਡੇਢ ਤੱਕ ਦੀ ਛੱਡ ਦਾਂਗੇ। ਫੇਸ ਬਿਊਟੀ ਚੈੱਕ ਕਰੋ ਇੱਕ ਵਾਰੀ ਗਾਂ ਦੀ।
ਉਤਾਰ ਕਰ ਕੁੜੀਆਂ ਆ ਘਰਾਂ ਦੀ ਵੀਡੀਓ ਪਾਉਣੇ ਦਾ ਪਾਲਾ ਕੋਈ ਦਿੱਕਤ ਨਹੀਂ।
ਗਾਂ ਦੀ ਕੁਆਲਿਟੀ ਚੈੱਕ ਕਰੋ, ਪੂਰੀ ਚੰਗੀ ਹੈਗੀ ਆ, ਕੱਦ ਕੁੱਦ ਵੀ ਪੂਰਾ ਹੈਗਾ, ਠੰਡੀ ਠੰਡੀ ਵੀ ਪੂਰੀ ਹੈਗੀ ਆ। ਮੋੜ ਲਓ ਭਾਜੀ। ਠੰਡੀ ਠੰਡੀ ਪੂਰੀ ਹੈ ਭਾਜੀ? ਠੰਡੀ ਠੰਡੀ ਬਾਈ ਕਹਿੰਦਾ ਪੂਰੀ ਹੈ।
ਠੰਡੀ ਠੰਡੀ ਚੈੱਕ ਕਰੋ, ਪੂਰੀ ਹੈਗੀ ਹੈ ਗਾਂ, ਜਿਵੇਂ ਮਰਜ਼ੀ ਹੱਥ ਉੱਤੇ ਫੇਰੋ।
ਭਾਈ, ਇਹਦਾ ਮੁੱਲ ਕੀ ਕਰਦੇ ਹੋ ਜੀ?
ਮੁੱਲ ਇੱਕ ਪੰਜ ਕਰਦੇ
ਇੱਕ ਪੰਜ। ਕਿੰਨਵੇਂ ਸੂਏ ਸੂਣਾ ਭਾਜੀ ਇਹਨੇ?
ਦੂਜੇ ਸੂਈ ਹੋਈ ਹੈ।
ਅੱਛਾ, ਦੂਜੇ ਸੂਈ ਹੋਈ ਆ। ਮਗਰ ਕੀ ਹੈ ਭਾਜੀ ਇਹਦੇ? ਅੱਛਾ, ਮਗਰ ਬੱਚੀ ਹੈਗੀ ਆ, ਦੂਜੇ ਸੂਏ ਸੂਈ ਹੋਈ ਆ। ਦੁੱਧ ਕਿੰਨਾ ਹੈਗਾ ਭਾਜੀ?
ਦੁੱਧ ਹੈਗਾ ਜੀ ਬਾਈ ਤੇਈ ਕਿੱਲੋ।
ਅੱਛਾ, ਬਾਈ ਤੇਈ ਕਿਲੋ ਦੁੱਧ ਹੈਗਾ। ਭਾਈ, ਕਿੰਨੇ ਕੁ ਤੱਕ ਦੇ ਦੋਗੇ ਫਿਰ?
ਦੇ ਦੂੰਗੇ ਪਚਾਨਵੇਂ ਹਜ਼ਾਰ ਦੀ।
ਪਚਾਨਵੇਂ ਹਜ਼ਾਰ ਦੇ ਦੋਗੇ ਜੀ। ਏਰੀਆ ਭਾਈ ਕਿਹੜਾ ਪੈਂਦਾ ਤੁਹਾਡਾ?
ਮੋਰਿੰਡਾ ਜੀ।
ਮੋਰਿੰਡਾ। ਦੇਖੋ ਜੀ, ਗਾਂ ਜਿਹੜੀ ਸੇਲ ਹੋ ਕੇ ਜਾ ਰਹੀ ਹੈਗੀ ਆ, ਹੁਣ ਗਾਂ ਟੈਂਪੋ 'ਚ ਲੋਡ ਹੋਊਗੀ। ਮਾਲ ਦਾ ਮੁੱਲ ਐਤਕੀ ਸਹੀ ਸੀਗਾ, ਮਾਲ ਸਾਰਾ ਸੇਲ ਹੋ ਕੇ ਜਾਂਦਾ ਪਿਆ, ਦੇਖ ਸਕਦੇ ਹੋ।
ਆ ਦੇਖੋ ਜੀ, ਜਦੋਂ ਗਾਂ ਲੋਡ ਹੋ ਕੇ ਬਾਹਰ ਆਉਂਦੀ ਹੈ, ਉਦੋਂ ਮੰਡੀ ਪਰਚੀ ਵੀ ਚੈੱਕ ਹੁੰਦੀ ਹੈਗੀ ਆ। ਇਸ ਲਈ ਕਿਸਾਨ ਵੀਰ ਆਪਣੀ ਗਾਂ ਲੈਣ ਤੋਂ ਬਾਅਦ ਲਿਖਾਈ ਵਾਲੀ ਪਰਚੀ ਵੀ ਜ਼ਰੂਰ ਲੈ ਲਵੇ। ਵੀਡੀਓ ਨੂੰ ਐਂਡ ਤੱਕ ਦੇਖਣ ਲਈ ਧੰਨਵਾਦ ਜੀ।